ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ। ਖੇਤ ਵਿੱਚ ਆਏ ਵੇ। ਇਹ ਕਿੱਥੇ ਗਈ? ਹਾਂ, ਇਹ ਹੁਣੇ ਮਰੀ ਵੀ ਹੈ, ਖਣੀ ਜਿਉਂਦੀ ਹੈ ਇਹ। ਦੇਖਦੇ ਆ ਮਾੜੀ ਜਿਹੀ ਲਾ ਕੇ ਇਹਨੂੰ। ਮੈਨੂੰ ਤਾਂ ਮਰੀ ਵੀ ਲੱਗਦੀ ਹੈ। ਅੱਧ ਮਰੀ ਜਿਹੀ ਹੋਈ ਵੀ ਹੈ ਕੁਛ। ਮਰੀ ਵੀ ਹੈ। ਬੜਾ ਲੋੜਾ ਹੋਇਆ ਵਿਚਾਰੀ ਦਾ, ਮਰ ਗਈ। ਚਲੋ, ਦੱਬ ਦਿੰਦੇ ਆ ਇਹਨੂੰ ਇੱਥੇ ਕਿਤੇ। ਪਰ ਕਿੰਨੀਆਂ ਕੁ ਦੱਬੂਗੇ? ਬਹੁਤ ਹੈ। ਮਰ ਤਾਂ ਗਈ ਬਾਈ ਸੁੰਡੀ। ਤਾਂ ਹੀ ਆ ਉੱਪਰ ਤੇ ਪੱਤਾ ਜਿਹਾ ਸਾਫ਼ ਲੱਗਦਾ ਹੁਣ। ਅੱਗੇ ਤਾਂ ਖਾਈ ਜਾਂਦੇ ਆ ਇਹ। ਆਹ ਸੋਹਣਾ ਲੱਗਦਾ ਹੁਣ। ਵਿੱਚ ਤਾਂ ਕੱਲ੍ਹ ਪਹਿਲੇ ਖਾਧੇ ਪਏ ਹੋਣੇ। ਚਲੋ ਚੰਗਾ, ਕੋਈ ਕੰਮ ਤਾਂ ਸਫਲ ਹੋਇਆ। ਬਾਕੀ ਪਾਣੀ ਵੀ ਆਊ। ਬਈ ਇੰਨੀ ਕੁ ਸਰੋਂ ਹੈ, ਕੁੱਟਦਾ ਮੈਂ ਹੁਣ, ਚੜਾਉਣਾ ਇਹਦੇ ਹੁਣ। ਡੰਡੇ ਡੁੰਡੇ ਮਾਰਦੇ ਆ ਇਹਦੇ। 2 ਵੱਜਣੇ ਆ ਤਾਂ ਉਂਝ ਝੜ ਜਾਂਦੀ ਹੈ, ਇਹਨੂੰ ਕਿਆ ਲੱਗਣਾ ਉੱਥੇ। ਆਹੋ, ਇਹ ਪਰੇ ਕੁੱਟ ਲੈਣੀ ਹੈ। ਭਾਈ ਆਪਾਂ ਕੁੱਟ ਰਹੇ ਹਾਂ ਰਾਇਆ, ਹੱਥਾਂ ਨਾਲ ਹੀ ਕੁੱਟਦੇ ਆ।
ਪਤਾ ਨਹੀਂ ਕਿਆ ਕਰਨਾ। ਇੱਧਰ ਮੇਰੀ ਕਣਕ ਦਾ ਤਾਂ ਹੋਰ ਹੀ ਹਿਸਾਬ ਕਿਤਾਬ ਹੈ। ਵਿੱਚ ਬੱਲਾਂ ਹਰੀਆਂ ਪਈਆਂ। ਆਹ ਦੇਖੋ, ਆਹ ਬੱਲ ਹਰੀ ਪਈ ਹੈ। ਆਹ ਬੱਲ ਹਰੀ ਹੈ, ਇਹਦੇ ਨਾਲ ਹੀ ਆਹ ਪੱਕੀਆਂ ਪਈਆਂ, ਇਹ ਟੁੱਟਦੀਆਂ ਕੜਕ ਦੇ ਕੇ। ਇਹ ਨਹੀਂ ਟੁੱਟੀ ਹੈ, ਇਹ ਆਹ ਟੁੱਟੂਗੀ ਹੁਣ। ਇਹ ਆਹ ਲੈ, ਕੜਕ ਦੇ ਕੇ ਟੁੱਟਦੀ ਹੈ। ਐਂ ਹੈ, ਮੈਂ ਛਿੱਟਾ ਵੀ ਦੇਤਾ ਤਾ ਮਗਰ ਤੇ ਬੀਜ ਦਾ, ਉਹ ਹੈ ਹਰੇ। ਹਾਂ। ਇਹ ਪਤਾ ਨਹੀਂ ਕਿਆ ਚੱਕਰ ਹੈ ਇਸ ਵਾਰ। ਜੇ ਕਿਸੇ ਬੱਲ ਦੇ ਵਿੱਚ ਤਾਂ ਦਾਣੇ ਸੋਹਣੇ ਆ, ਚੱਲ ਇਹ ਬੀਜ ਦੇ ਹਿਸਾਬ ਨਾਲ 303 ਬੀਜ ਹੈ, ਉਹਦੇ ਹਿਸਾਬ ਨਾਲ ਸੋਹਣੇ ਆ, ਇਹ ਠੀਕ ਹੈ। ਕਿਸੇ ਬੱਲ ਵਿੱਚ ਬਰੀਕ ਹੈ, ਜਿਹੜੀ ਬੱਲ ਖੜੀ ਹੈ ਉਹ 'ਚ ਬਰੀਕ ਹੈ ਦਾਣੇ। ਲੈ, ਇਹ 'ਚ ਬਰੀਕ ਲੱਗਦੇ ਆ ਮੈਨੂੰ। ਹਾਂਜੀ, ਮੈਨੂੰ ਭੁਲੇਖਾ ਪਈ ਜਾਂਦਾ, ਇਹ 'ਚ ਬਰੀਕ ਲੱਗਦੇ ਆ। ਵਿੱਚੇ ਬਰੀਕ ਆ ਦਾਣੇ, ਮੋਟੇ ਵੀ ਐ, ਬੱਲ ਇੱਕੇ ਐ। ਜਾਂ ਤਾਂ ਐ ਹੋਣਾ ਵੀ ਜਿਵੇਂ ਜੀਰੀ ਦਾ ਨਹੀਂ ਹੁੰਦਾ ਹੇਠਲੇ ਪਾਸੇ, ਪਤਾ ਨਹੀਂ ਬਾਈ ਕਿਆ ਚੱਕਰ। ਆਹ ਹਰੀ ਪਈ ਆ ਹਲੇ। ਚੱਲ ਵਿੱਚੇ ਵੱਢੀ ਵੁੱਢੀ ਜਾਣੀ ਐ। ਸੋਹਣੀ ਐ ਚੱਲ ਕਣਕ ਤਾਂ, ਜਿਹੜੀ ਹੋ ਗਈ ਹੋ ਗਈ, ਚਲੋ ਮਹਾਰਾਜ ਨੇ ਦੇਤਾ ਜੋ ਠੀਕ ਹੀ ਹੈ। ਜਿੰਨਾ ਕੁ ਕਿਸਮਤ ਦੇ ਵਿੱਚ ਹੈਗਾ, ਉਨਾ ਕੁ ਤਾਂ ਮਿਲਿਆ। ਇਹ ਕਿਵੇਂ ਰਹਿ ਗਿਆ? ਬੀਜ ਬਹੁਤ ਬੁਰਾ ਹੈ ਇਹ, ਜੇ ਹੋਈ ਜਾਵੇ ਨਾ, ਹੋਈ ਹੋ ਜਾਂਦਾ, ਨਾ ਤਾਂ ਇਹ ਸਪਰੇਅ ਨਾਲ ਮਰਦਾ। ਸੋਹਣੀ ਆ ਕਣਕ ਤਾਂ ਸੋਹਣੀ ਹੈ ਚੱਲ, ਬਾਕੀ ਵੱਢੇ ਤੇ ਪਤਾ ਲੱਗ ਜੂਗਾ ਕਿੰਨੀਆਂ ਕੁ ਹੁੰਦੀਆਂ, ਕਿਆ ਹੁੰਦਾ, ਇਹ ਚੱਕਰ ਹੈ। ਇੱਧਰ ਬਾਈ ਦਾ ਗੰਨਾ ਮੁੱਢਾ।
ਮੁੱਢੇ ਗੰਨੇ ਨੇ ਵੀ ਰੰਗ ਫੜਿਆ, ਸੋਹਣਾ ਹੋਇਆ ਵਾ, ਬਹੁਤ ਫੁੱਟਦਾ ਗੰਨਾ। ਦੇਖੋ ਬਰੀਕ ਬਰੀਕ ਜੇ, ਕਾਫੀ ਫੁਟਾ ਰਿਹਾ, ਵਧੀਆ ਫੁਟਾ ਰਿਹਾ। ਆ ਬੀਜਿਆ ਵਾ, ਇਹਨੂੰ ਵੀ ਪਾਣੀ ਲਾਤਾ। ਬਾਈ ਕੋਈ ਹੈ ਨਹੀਂ ਹੁਣ ਮੇਰੇ ਨਾਲ ਗੱਲਾਂ ਬਾਤਾਂ ਮਾਰਨੇ ਵਾਲਾ, ਮੈਂ ਹੀ ਮਾਰੀ ਜਾਂਦਾ ਹੁਣ। ਆਹ ਦੇਖੋ, ਰਾਇਆ ਮਿਲ ਗਿਆ ਓਏ। ਆ ਬੀਜ ਜਿਹਾ ਬਹੁਤ ਹੋ ਗਿਆ, ਜਦ ਅੱਗ ਲੱਗੂਗੀ ਇਹਨੂੰ ਫੇਰ ਹਟੂਗਾ। ਠੀਕ ਹੈ, ਗੁੱਲੀ ਡੰਡਾ ਨਹੀਂ ਤਾਂ ਹੈਗਾ ਕਣਕ 'ਚ, ਫਿਰ ਵੀ ਖੜੀ ਹੋ ਗਈ ਇਹ। ਮੈਨੂੰ ਤਾਂ ਐਂ ਲੱਗਦਾ ਤਾ ਵੀ ਵਿਛ ਗਈ, ਫਿਰ ਵੀ ਕਰ ਗਈ ਪੈਰ ਜੇ ਖੜੇ। ਆਹ ਗੰਨਾ ਖੜਾ ਬਾਈ ਦਾ, ਇਹ ਬੀਜਣਾ ਬਾਈ ਨੇ, ਉਧਰ ਪੈਪ ਪੂਪ ਲਾਈਨ ਕੱਢਣੀ ਹੈ, ਇੱਥੇ ਬੀਜ ਰੱਖਿਆ ਵਾ, ਰਲੇ ਜਾਂਦਾ ਤਾਂ ਨਾਲੇ। ਦੌੜ ਕਿਹੜਾ ਤੁਰ ਹੁੰਦਾ। ਲੰਘ ਗਿਆ ਬਾਈ, ਉਹਦੇ ਨਾਲ ਕਰਨੀ ਸੀ ਗੱਲਬਾਤ, ਰੇਹ ਪਾਉਂਦਾ ਤਾ। ਸੋਹਣਾ ਹੈ ਮੁੱਢਾ ਗੰਨਾ ਤਾਂ। ਨਾ ਦੇਖੋ, ਬਹੁਤ ਵਧੀਆ ਫੁੱਟਿਆ ਵਾ। ਆਹ ਚਾਰ ਚਾਰ, ਆਹ ਦੇਖੋ, ਇੰਨਾ ਟੌਪ ਦਾ ਫੁੱਟਿਆ ਵਾ ਗੰਨਾ, ਨਜ਼ਰ ਨਾ ਲੱਗ ਜਾਵੇ। ਚੱਲ ਵਿਚਾਰੇ ਮਿਹਨਤ ਬਾਈ ਕਰਦੇ ਆ, ਸੋਹਣੀ ਮਿਹਨਤ ਕਰਦੇ ਆ ਬਾਈ। ਇਹ ਪੜੋਸੀ ਆ ਆਪਣੇ, ਉਹ ਬੈਠਾ ਬੀਜ ਰੱਖਿਆ ਹੋਇਆ। ਉਰੇ ਨੂੰ ਨਾ ਪਾਈਪ ਲਾਈਨ ਹੈ ਖੇਤ ਵਿੱਚ ਨੂੰ, ਇੱਥੇ ਲੱਗੀ ਵੀ ਹੋਣੀ ਹੈ ਬੁਰਜੀ। ਉਹ ਤੇਲ ਤੂਲ ਲੰਘਦਾ, ਪਤਾ ਨਹੀਂ ਕਿਹੜਾ ਤੇਲ ਲੰਘਦਾ, ਇਹ ਨਹੀਂ ਪਤਾ ਹੈ। ਉਹ ਪੱਟਣੀ ਹੈ ਕਹਿੰਦੇ ਇਹ ਦੁਬਾਰੇ, ਫਿਰ ਪੱਟ ਕੇ ਫਿਰ ਪਤਾ ਨਹੀਂ ਕਿਆ ਕਰਨਾ, ਕੋਈ ਨਾਲ ਪੈਪ ਪਾਉਣੇ ਆ, ਕੁਛ ਇੱਦਾਂ ਦੀ ਗੱਲਬਾਤ ਆ, ਪੱਕਾ ਨਹੀਂ ਪਤਾ ਹੈਗਾ, ਤਾਂ ਪੱਟੇ ਦੇ ਪਤਾ ਲੱਗੂਗਾ ਕਿਆ ਕਰਨਗੇ। ਸਾਡੇ ਵੀ ਲੰਘਦੀ ਆ ਉੱਥੇ ਖੇਤ 'ਚ ਨੂੰ, ਖੁੰਝੇ 'ਚ ਨੂੰ ਲੰਘਦੀ ਸੀ। ਦੇ ਦਿੰਦੇ ਆ ਮੁਆਵਜ਼ਾ ਇਹ, ਜਿੰਨਾ ਕੁ ਨੁਕਸਾਨ ਹੁੰਦਾ ਨਾ ਫਸਲ ਦਾ, ਉਨਾ ਕੁ ਦੇ ਦਿੰਦੇ ਆ। ਜੌਂ ਬੀਜੇ ਵੇ ਖੇਤੇ, ਗੰਨਾ ਵੱਢ ਕੇ ਬੀਜੇ ਵੇ ਆ ਜੌਂ, ਸੋਹਣੇ ਹੋਏ ਵੇ ਆ। ਠੀਕ ਹੈ ਜੀ। ਠੀਕ ਠਾਕ। ਗੱਲ ਤਾਂ ਕੋਈ ਔੜਦੀ ਨਹੀਂ ਹੈਗੀ। ਜਦੋਂ ਕੈਮਰਾ ਨਹੀਂ ਹੁੰਦਾ ਹੈਗਾ, ਫਿਰ ਸੋਚਦੇ ਆ ਵੀ ਐਂ ਕਹੂੰਗੇ, ਐਂ ਕਹੂੰਗੇ। ਮੁੜ ਕੇ ਫਿਰ ਗੱਲ ਯਾਰ ਕੈਮਰਾ ਔਨ ਕਰ ਲੈਂਦੇ ਆ, ਫਿਰ ਗੱਲ ਕੋਈ ਆਉਂਦੀ ਨਹੀਂ।